ਮਾਲਵਿੰਦਰ ਸਿੰਘ ਮਾਲੀ ਨੂੰ ਅੱਜ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ। ਦਰਅਸਲ ਬੀਤੀ ਰਾਤ ਮਾਲਵਿੰਦਰ ਮਾਲੀ ਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਇਹ ਗ੍ਰਿਫਤਾਰੀ ਮਾਲਵਿੰਦਰ ਮਾਲੀ ਖਿਲਾਫ IT act ਅਧੀਨ ਇੱਕ ਮਾਮਲਾ ਦਰਜ ਹੋਣ ਤੋਂ ਬਾਅਦ ਕੀਤੀ ਗਈ। IT city ਥਾਣਾ ਪੁਲਿਸ ਮੋਹਾਲੀ 'ਚ ਉਹਨਾਂ ਖਿਲਾਫ ਧਾਰਮਿਕ ਭਾਵਨਾਵਾਂ ਭੜਕਾਉਣ ਸੰਬੰਧੀ ਕੇਸ ਦਰਜ ਕੀਤਾ ਗਿਆ। ਉਹਨਾਂ ਤੇ ਧਾਰਾ 196 ਤੇ 295 ਏ ਤਹਿਤ ਮਾਮਲਾ ਦਰਜ ਕੀਤਾ ਗਿਆ। ਕਾਂਗਰਸ ਦੇ ਆਗੂਆਂ ਵੱਲੋਂ ਇਸ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਮਾਲਵਿੰਦਰ ਮਾਲੀ ਦੀ ਗ੍ਰਿਫਤਾਰੀ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਤੇ ਮਾਲਵਿੰਦਰ ਸਿੰਘ ਮਾਲੀ ਨੂੰ ਜਲਦ ਤੋਂ ਜਲਦ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਵਿਚਾਲੇ ਅੱਜ ਉਹਨਾਂ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਤੇ ਭੇਜਿਆ ਗਿਆ ਹੈ।
ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ। ਝੂਠੀ FIR, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ।
ਮੇਰੇ ਤੋਂ ਪੁੱਛਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ
ਹਾਂ,
ਤੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ?
ਕਿਉਂ?
ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ।
ਹੂੰ
ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਹੂੰ ਹੂੰ
ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ। ਝੂਠੀ FIR, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ। ਜਿਸ ਤਰੀਕੇ
ਮੇਰੇ ਤੋਂ ਪੁੱਛਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ
ਹੂੰ।
ਹਾਂ,
ਉਹ ਕਿਉਂ?
ਤੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ? ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ।
ਹੂੰ
ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਹੂੰ ਹੂੰ।